ਕਿਸਾਨ ਵੀਰੋ, ਜਿਸ ਤਰ੍ਹਾਂ ਦੇ ਨਾਲ ਤੁਸੀਂ ਖੇਤੀ ਤੇ ਹੋਰ ਸਹਾਇਕ ਧੰਦੇ ਅਪਣਾਏ ਹੋਏ ਨੇ, ਉਹਨਾਂ ਧੰਦਿਆਂ ਦੇ ਵਿੱਚ ਇੱਕ Pashu Palan ਵੀ ਹੈ। ਪਸ਼ੂਆਂ ਤੋਂ ਤੁਸੀਂ ਦੁੱਧ ਦਾ ਉਤਪਾਦਨ ਕਰਦੇ ਹੋ, ਉਹਦੇ ਤੋਂ ਕਈ ਤਰ੍ਹਾਂ ਦੇ ਹੋਰ ਉਤਪਾਦ ਬਣਦੇ ਨੇ ਤੇ ਘਰ ਘਰ ਇੱਕ ਚੰਗੀ ਖੁਰਾਕ ਤੁਸੀਂ ਭੇਜਦੇ ਹੋ। ਪਰ ਪਸ਼ੂ ਧਨ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਬਣ ਜਾਂਦੀ ਹੈ। ਜਿਵੇਂ ਇਨਸਾਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਲੈਂਦੀਆਂ ਨੇ, ਕਈ ਤਰ੍ਹਾਂ ਦੇ ਇਨਫੈਕਸ਼ਨਸ ਹੋ ਜਾਂਦੇ ਨੇ, ਤਾਂ ਪਸ਼ੂਆਂ ਨੂੰ ਵੀ ਅਜਿਹੀਆਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਇਸ ਵੇਲੇ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਅੱਜ ਦਾ ਵਿਸ਼ਾ ਹੈ ਪਸ਼ੂਆਂ ਵਿੱਚ ਧੱਫੜ ਅਤੇ ਮਲੱਪ ਦੀ ਸਮੱਸਿਆ ਤੇ ਇਲਾਜ। ਧੱਫੜ ਕਿਉਂ ਹੁੰਦੇ ਨੇ, ਮਲੱਪ ਕੀ ਹੁੰਦੇ ਨੇ, ਕਿੰਨੇ ਕੁ ਖਤਰਨਾਕ ਹੋ ਸਕਦੇ ਨੇ? ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਅਸੀਂ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੋਇਆ ਡਾਕਟਰ ਗੁਰਜਾਪ ਸਿੰਘ ਹੋਰਾਂ ਨੂੰ, ਜੋ ਵੈਟਰਨਰੀ ਅਫਸਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ।
ਜੀ ਗੁਰਜਾਪ ਜੀ, ਪਸ਼ੂਆਂ ਦੀ ਗੱਲ ਆਉਂਦੀ ਹੈ ਤਾਂ ਪਸ਼ੂ ਕਿਸਾਨ ਦੇ, ਪਸ਼ੂ ਪਾਲਕ ਦੇ ਪਰਿਵਾਰ ਦਾ ਇੱਕ ਹਿੱਸਾ ਹੁੰਦਾ ਹੈ, ਉਹਦੇ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਹੁੰਦਾ। ਤੇ ਬਹੁਤੇ ਜਿਹੜੇ ਕਿਸਾਨ ਵੀਰ ਨੇ ਜਾਂ ਕਿਸਾਨ ਭੈਣਾਂ ਨੇ, ਉਹਨਾਂ ਨੇ ਘਰ ਦੇ ਵਿੱਚ ਪਸ਼ੂ ਪਾਲੇ ਹੁੰਦੇ ਨੇ, ਚਾਹੇ ਉਹਨਾਂ ਨੇ ਦੁੱਧ ਵੇਚਣਾ ਹੋਵੇ, ਚਾਹੇ ਉਹਨਾਂ ਨੇ ਆਪਣੇ ਗੁਜ਼ਾਰੇ ਜੋਗੇ ਦੁੱਧ ਦੀ ਪੈਦਾਵਾਰ ਕਰਨੀ ਹੋਵੇ, ਤਾਂ ਉਹ ਪਸ਼ੂਆਂ ਨੂੰ ਘਰ ਦੇ ਵਿੱਚ ਰੱਖਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਤੇ ਜਦੋਂ ਕਿਤੇ ਪਸ਼ੂ ਢਿੱਲਾ ਮੱਠਾ ਹੋ ਜਾਂਦਾ ਤਾਂ ਫਿਰ ਉਦੋਂ ਉਹਨੂੰ ਪਰਿਵਾਰ ਦੇ ਜੀਅ ਵਾਂਗ ਹੀ ਟਰੀਟ ਕੀਤਾ ਜਾਂਦਾ ਹੈ, ਉਹਦਾ ਟਰੀਟਮੈਂਟ ਕਰਵਾਇਆ ਜਾਂਦਾ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਮਲੱਪਾਂ ਦੀ ਤੇ ਧੱਫੜਾਂ ਦੀ। ਸਭ ਤੋਂ ਪਹਿਲਾਂ ਜੇਕਰ ਆਪਾਂ ਮਲੱਪਾਂ ਦੇ ਉੱਤੇ ਚਰਚਾ ਕਰਨੀ ਚਾਹੀਏ ਤਾਂ ਪਸ਼ੂਆਂ ਦੇ ਵਿੱਚ ਮਲੱਪ ਹੁੰਦੇ ਕੀ ਨੇ?
ਜਿਹੜੇ ਮਲੱਪ ਆਪਾਂ ਕਹਿ ਦਿੰਦੇ ਹਾਂ, ਮਲੱਪ ਹੁੰਦੇ ਨੇ ਪੇਟ ਦੇ ਕੀੜੇ।
ਹੂੰ।
ਇੱਕ ਤਰ੍ਹਾਂ ਨਾਲ ਕੀੜੇ ਹੁੰਦੇ ਨੇ ਇਹ, ਉਹ ਪੇਟ ਦੇ ਵੀ ਹੋ ਸਕਦੇ ਨੇ ਮਲੱਪ, ਜਾਂ ਲਾ ਲਓ ਜਿਗਰ ਦੇ ਮਲੱਪ ਹੋ ਗਏ, ਅੰਤੜੀਆਂ ਦੇ ਮਲੱਪ ਹੋ ਗਏ। ਕਈ ਵਾਰ ਇਹ ਜਿਹੜੀ ਆਪਣੀ ਭੋਜਨ ਨਾਲੀ ਆ ਉਹਦੇ ਵੀ ਮਲੱਪ ਹੁੰਦੇ ਨੇ।
ਹੂੰ।
ਇਹ ਜ਼ਿਆਦਾਤਰ ਜਿਹੜਾ ਪਸ਼ੂ ਨੇ, ਪਸ਼ੂਆਂ ਦੇ ਹਰੇ ਚਾਰੇ ਤੋਂ ਜੇ ਆਪਾਂ ਉਹਦੀ ਡੀਵੋਰਮਿੰਗ ਆ ਸਹੀ ਤਰੀਕੇ ਨਾਲ ਨਹੀਂ ਕਰਦੇ ਤਾਂ ਇਹ ਜਿਹੜੇ ਮਲੱਪ ਨੇ ਇਹ ਪਸ਼ੂਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਲੱਛਣ ਨੇ ਜਾਂ ਪਸ਼ੂਆਂ ਦੇ ਵਿੱਚ ਬਹੁਤ ਸਾਰੇ ਆਰਥਿਕ ਨੁਕਸਾਨ ਨੇ ਫਾਰਮਰ ਨੂੰ ਉਹ ਕਰ ਦਿੰਦੇ ਨੇ। ਜਿਵੇਂ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੇ ਮੇਨ ਲੱਛਣ ਆਉਂਦੇ ਨੇ ਮਲੱਪਾਂ ਦੇ ਕਰਕੇ, ਉਹ ਆਉਂਦੇ ਨੇ, ਇੱਕ ਤਾਂ ਜਿਹੜਾ ਹੈਗਾ ਵੀ ਪਸ਼ੂ ਨੂੰ ਜਿਹੜੀ ਖੁਰਾਕ ਆ ਉਹ ਨਹੀਂ ਲੱਗਦੀ, ਪਸ਼ੂ ਹਾਰਿਆ ਰਹਿੰਦਾ ਤੇ ਪਸ਼ੂ ਦੇ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ ਜੀ।
ਹੂੰ।
ਪਸ਼ੂ ਆ ਜਿਹੜਾ ਜ਼ਿਆਦਾਤਰ ਜਿਹੜੇ ਹੁਣ ਲੱਛਣ ਪਾਏ ਜਾਂਦੇ ਨੇ ਉਹਨਾਂ ਵਿੱਚ ਇੱਕ ਮੇਨ ਹੁੰਦਾ ਹੇਹੇ 'ਚ ਨਹੀਂ ਆਉਂਦਾ ਪਸ਼ੂ। ਜਿਹੜਾ ਪਸ਼ੂ ਆ ਉਹ ਬਾਰ-ਬਾਰ ਰਿਪੀਟ ਹੁੰਦਾ, ਇਹ ਵੀ ਉਹਦਾ ਇੱਕ ਮੇਨ ਕਾਰਨ ਹੈ ਤੇ ਜਿਗਰ ਦੇ ਜਿਹੜੇ ਜ਼ਿਆਦਾਤਰ ਕੀੜੇ ਜਾਂ ਮਲੱਪ ਹੁੰਦੇ ਨੇ ਉਹ ਖੂਨ ਦੀ ਕਮੀ ਕਰ ਦਿੰਦੇ ਨੇ।
ਜੀ। ਹੂੰ।
ਇਹ ਵੀ ਆਮ ਤੌਰ ਤੇ ਗਾਵਾਂ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ, ਮੋਕ ਲੱਗ ਜਾਂਦੀ ਹੈ ਪਸ਼ੂ ਨੂੰ, ਪਸ਼ੂ ਕਮਜ਼ੋਰਾ ਹੋ ਜਾਂਦਾ ਹੈ।
ਹੂੰ।
ਇਹਦੇ ਵਿੱਚ ਜਿਹੜਾ ਹੈਗਾ ਹੇਹੇ ਵਿੱਚ ਨਾ ਆਉਣਾ, ਇਹ ਇੱਕ ਤਰ੍ਹਾਂ ਨਾਲ ਇੱਕ ਡੇਅਰੀ ਫਾਰਮਰ ਨੂੰ ਜਾਂ ਲਾ ਲਓ ਆਪਣੇ ਕਿਸਾਨ ਭਰਾ ਨੂੰ ਬਹੁਤ ਆਰਥਿਕ ਨੁਕਸਾਨ ਵੀ ਪਹੁੰਚਾਉਂਦਾ ਹੈ ਕਿਉਂਕਿ ਜੇ ਪਸ਼ੂ ਹੇਹੇ ਵਿੱਚ ਨਹੀਂ ਆਊਗਾ ਤਾਂ ਉਹਦਾ ਜਿਹੜਾ ਹੈਗਾ ਉਹ ਉਹ ਰਹਿਣ ਦੇ ਵਿੱਚ ਵੀ ਉਹਨੂੰ ਜਿਹੜੀ ਆ ਉਹ ਦਿੱਕਤ ਆਊਗੀ।
ਜੀ।
ਇਸ ਕਰਕੇ ਵੀ ਇਹ ਮਲੱਪ ਜਿਹੜੇ ਨੇ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ।
ਤੇ ਇਹਦੇ ਲਈ ਜਿਹੜਾ ਹੈਗਾ ਆਪਾਂ ਨੂੰ ਜਿਹੜੀ ਰੋਕਥਾਮ ਆ, ਉਹ ਰੋਕਥਾਮ ਦੇ ਲਈ ਆਪਾਂ ਨੂੰ ਜਿਹੜਾ ਹੈਗਾ ਇਹਦੀ ਡੀਵਾਰਮਿੰਗ ਆ ਜਾਂ ਪੇਟ ਦੇ ਕੀੜਿਆਂ ਦੀ ਦਵਾਈ ਆ, ਉਹ ਆਪਾਂ ਨੂੰ ਸਮੇਂ-ਸਮੇਂ ਸਿਰ ਤੇ ਬਦਲ ਕੇ ਦੇਣੀ ਚਾਹੀਦੀ ਹੈ।
ਹੂੰ ਜੀ ਬਿਲਕੁਲ। ਅੱਛਾ ਡਾਕਟਰ ਸਾਹਿਬ, ਮਲੱਪਾਂ ਦੀ ਗੱਲ ਸਾਰੇ ਕਰਦੇ ਨੇ, ਕਿਸਾਨ ਵੀਰ ਵੀ ਇਹ ਤੋਂ ਚੰਗੀ ਤਰ੍ਹਾਂ ਜਾਣੂ ਨੇ ਕਿ ਡੀਵਾਰਮਿੰਗ ਵੀ ਕਰਵਾਉਣੀ ਆ, ਉਹ ਕਈ ਤਰ੍ਹਾਂ ਦੀਆਂ ਦਵਾਈਆਂ ਵੀ ਦੇ ਦਿੰਦੇ ਨੇ, ਪਰ ਇਹ ਪੈਦਾ ਕਿਵੇਂ ਹੁੰਦੇ ਨੇ? ਕੀ ਕਾਰਨ ਹੈ ਕਿ ਪਸ਼ੂ ਨੂੰ ਇਸ ਸਮੱਸਿਆ ਦਾ ਸ਼ਿਕਾਰ ਹੋਣਾ ਪੈਂਦਾ ਹੈ?
ਜਿਹੜੇ ਪਸ਼ੂ ਨੇ ਆਪਣੇ, ਇਹ ਜ਼ਿਆਦਾਤਰ ਮਤਲਬ ਆਪਾਂ ਦੇਖੋ ਇਹਨਾਂ ਨੂੰ ਹਰਾ ਜਿਹੜਾ ਲੈ ਕੇ ਆਉਂਦੇ ਆ ਜਾਂ ਉਹ ਲੈ ਕੇ ਆਉਂਦੇ ਆ, ਉਹ ਖੇਤਾਂ 'ਚੋਂ ਲੈ ਕੇ ਆਉਂਦੇ ਆ।
ਹੂੰ ਜੀ।
ਉਹ ਕੋਈ ਪਕਾਇਆ ਹੋਇਆ ਭੋਜਨ ਨਹੀਂ ਹੁੰਦਾ, ਉਹ ਕੱਚਾ ਭੋਜਨ ਹੁੰਦਾ, ਜਿਹਦੇ ਕਰਕੇ ਜਿਹੜਾ ਪੇਟ ਦੇ ਵਿੱਚ ਜਾ ਕੇ ਜਾਂ ਅੰਤੜੀਆਂ ਦੇ ਵਿੱਚ ਜਾ ਕੇ ਜਿਹੜੇ ਇਹ ਮਲੱਪ ਨੇ ਉਹ ਪੈਦਾ ਹੁੰਦੇ ਨੇ।
ਹੂੰ ਹੂੰ ਹੂੰ
ਇਸ ਕਰਕੇ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਆ ਵੀ ਆਪਾਂ ਜਿਹੜੀ ਡੀਵਾਰਮਿੰਗ ਆ ਜਾਂ ਪਸ਼ੂਆਂ ਨੂੰ ਜਿਹੜੀ ਮਲੱਪਾਂ ਨੂੰ ਰੋਕਥਾਮ ਲਈ ਦਵਾਈ ਆ, ਉਹ ਸਮੇਂ-ਸਮੇਂ ਸਿਰ ਦੇਣੀ ਚਾਹੀਦੀ ਆ ਤੇ ਬਦਲ ਕੇ ਦੇਣੀ ਚਾਹੀਦੀ ਆ।
ਹੂੰ ਹੂੰ ਜੀ।
ਕੁਛ ਮਲੱਪ ਤਾਂ ਇਹੋ ਜਿਹੇ ਹੁੰਦੇ ਨੇ ਵੀ ਜਿਹੜੇ ਉਹ ਆਪਣੇ ਫੇਫੜੇ ਨੇ ਪਸ਼ੂਆਂ ਦੇ, ਉਹਨਾਂ ਦੇ ਵਿੱਚ ਰਸੌਲੀਆਂ ਵੀ ਪੈਦਾ ਕਰ ਦਿੰਦੇ ਨੇ।
ਹੂੰ ਜੀ।
ਇਹ ਆਮ ਤੌਰ 'ਤੇ ਪੰਜਾਬ ਦੇ ਵਿੱਚ ਜਿਹੜੀ ਇਹ ਬਿਮਾਰੀ ਆ ਦੇਖਣ ਨੂੰ ਮਿਲ ਰਹੀ ਆ।
ਹੂੰ
ਉਹ ਜਿਹੜੇ ਰਸੌਲੀਆਂ ਨੇ ਉਹ ਭੋਜਨ ਨਾਲੀ 'ਤੇ ਹੋ ਜਾਂਦੀਆਂ ਨੇ, ਪਸ਼ੂ ਖਾਣਾ ਪੀਣਾ ਛੱਡ ਦਿੰਦਾ।
ਹੂੰ ਹੂੰ
ਉਹ ਬਹੁਤ ਜ਼ਿਆਦਾ ਮਤਲਬ ਖਤਰਨਾਕ ਬਿਮਾਰੀ ਹੈ ਜਿਹੜੀ ਜਿਹਨੂੰ ਆਪਾਂ ਹਾਈਡਾਟਿਡ ਸਿਸਟ ਵੀ ਬੋਲਦੇ ਹਾਂ।
ਜੀ।
ਇਹ ਜ਼ਿਆਦਾਤਰ ਹੁਣ ਕੁੱਤਿਆਂ ਦੀ ਆਬਾਦੀ ਹੈ ਜਿਹੜੀ ਵੱਧ ਗਈ ਆ, ਆਪਣੇ ਕਿਸਾਨ ਭਰਾ ਵੀ ਕੁੱਤੇ ਰੱਖਣ ਲੱਗ ਗਏ ਨੇ।
ਹੂੰ ਹੂੰ
ਕੁੱਤੇ ਕੀ ਕਰਦੇ ਨੇ, ਕਈ ਵਾਰ ਜਿਹੜਾ ਹਰੇ ਚਾਰੇ ਦੇ ਵਿੱਚ ਆਪਣਾ ਜਿਹੜੀ ਆ ਮਲ ਮੂਤਰ ਆ ਉਹਨਾਂ ਦਾ, ਕੁੱਤਿਆਂ ਦਾ, ਉਹਨਾਂ ਦੇ ਵਿੱਚ ਜਾਂਦਾ ਰਹਿੰਦਾ।
ਹੂੰ
ਇਸ ਕਰਕੇ ਜਦੋਂ ਆਪਾਂ ਹਰਾ ਚਾਰਾ ਪਾਉਂਦੇ ਉਹ ਪੱਕਿਆ ਹੁੰਦਾ ਨਹੀਂ, ਉਹ ਉਹਦੇ ਰਾਹੀਂ ਜਿਹੜਾ ਹੈਗਾ ਉਹ ਪੇਟ ਦੇ ਵਿੱਚ ਚਲਾ ਜਾਂਦਾ ਪਸ਼ੂ ਦੇ, ਜਾਂ ਲਾ ਲਓ ਅੰਤੜੀਆਂ ਦੇ ਵਿੱਚ ਚਲਾ ਜਾਂਦਾ, ਉੱਥੋਂ ਫਿਰ ਉਹ ਰਸੌਲੀਆਂ ਪੈਦਾ ਕਰਦਾ ਅਤੇ ਨੁਕਸਾਨ ਕਰਦਾ ਪਸ਼ੂ ਨੂੰ।
ਹੂੰ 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 ਜੀ। ਤੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਪਸ਼ੂਆਂ ਦੇ ਵਿੱਚ ਜਿਹੜੇ ਮਲੱਪ ਨੇ ਉਹ ਬੜੇ ਘਾਤਕ ਵੀ ਸਿੱਧ ਹੋ ਸਕਦੇ ਨੇ, ਤੇ ਜੇਕਰ ਆਪਾਂ ਗੱਲ ਕਰੀਏ ਛੋਟੇ ਕੱਟੜੂਆਂ ਦੀ ਤੇ ਵਛੜੂਆਂ ਦੀ, ਵੱਡਾ ਜਿਹੜਾ ਪਸ਼ੂ ਆ ਉਹ ਤਾਂ ਸ਼ਾਇਦ ਇਹਦੀ ਸਮੱਸਿਆ ਨਾਲ ਜੂਝ ਜਾਵੇ, ਪਰ ਮੈਨੂੰ ਲੱਗਦਾ ਹੈ ਕਿ ਜਿਹੜੇ ਛੋਟੇ ਬੱਚੇ ਨੇ ਇਹਨਾਂ ਪਸ਼ੂਆਂ ਦੇ, ਉਹਨਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਪੈਂਦਾ ਹੋਵੇਗਾ।
ਬਿਲਕੁਲ ਜੀ ਬਿਲਕੁਲ। ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹਨਾਂ ਦੀ ਇੱਕ ਤਾਂ ਦੇਖੋ ਇਮਿਊਨਿਟੀ ਬਹੁਤ ਘੱਟ ਹੁੰਦੀ ਆ, ਉਹਨਾਂ ਦੇ ਵਿੱਚ ਹਜੇ ਉਹ ਡਿਵੈਲਪਮੈਂਟ ਸਟੇਜ ਦੇ ਵਿੱਚ ਹੁੰਦੇ ਨੇ, ਕਿਉਂਕਿ ਜਿਹੜਾ ਆਮ ਛੋਟਾ ਬੱਚਾ ਹੈਗਾ ਉਹ ਚਾਹੇ ਉਹ ਗਾਂ ਦਾ ਜਾਂ ਮੱਝ ਦਾ, ਉਹ ਪਹਿਲੇ ਛੇ ਮਹੀਨੇ ਦੋ ਸੌ ਪਰਸੈਂਟ ਦੀ ਰਫ਼ਤਾਰ ਨਾਲ ਗਰੋ ਹੁੰਦਾ।
ਹੂੰ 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 ਜੀ।
ਅਗਰ ਆਪਾਂ ਛੇ ਮਹੀਨੇ ਉਹਦਾ ਕੰਟਰੋਲ ਕਰ ਲਾਂਗੇ ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਗਰੋਥ ਆ ਉਹ ਬਹੁਤ ਵਧੀਆ ਰਹੂਗੀ।
ਹੂੰ
ਅਗਰ ਛੇ ਮਹੀਨੇ ਆਪਾਂ ਧਿਆਨ ਨਹੀਂ ਦਿੱਤਾ ਤਾਂ ਉਹ ਆਪਾਂ ਘੱਟੋ ਘੱਟ ਨਾ ਡੇਢ ਦੋ ਸਾਲ ਪਿੱਛੇ ਪੈ ਜਾਂਦੇ ਹਾਂ ਉਸ ਜਾਨਵਰ ਦੇ ਲਈ।
ਹੂੰ ਹੂੰ
ਇਸ ਕਰਕੇ ਹਰ ਪੰਦਰਾਂ ਦਿਨਾਂ ਬਾਅਦ ਬਦਲਵੀਂ ਜਿਹੜੀ ਆ ਡੀਵਾਰਮਿੰਗ ਦੇਣੀ ਚਾਹੀਦੀ ਆ ਅਤੇ ਸਹੀ ਡੋਜ਼ ਦੇਣੀ ਚਾਹੀਦੀ ਹੈ, ਡਾਕਟਰਾਂ ਤੋਂ ਪੁੱਛ ਕੇ ਦੇਣੀ ਚਾਹੀਦੀ ਹੈ ਹਮੇਸ਼ਾ।
ਹੂੰ ਜੀ। ਹੂੰ ਤੇ ਇਹਦੀ ਡਾਕਟਰ ਸਾਹਿਬ ਜਿਹੜੀ ਰੋਕਥਾਮ ਵਾਸਤੇ ਦਵਾਈ ਹੈ, ਜਿਹੜੀ ਤੁਸੀਂ ਡੋਜ਼ ਦੀ ਗੱਲ ਕਰ ਰਹੇ ਹੋ, ਇਹ ਕਿਸੇ ਦੁਕਾਨ ਤੋਂ ਲੈਣੀ ਹੈ ਜਾਂ ਜਿਹੜਾ Pashu Palan ਦਾ ਵਿਭਾਗ ਆ ਉਹਦੇ ਵੱਲ ਦਿੱਤੀ ਜਾਂਦੀ ਹੈ?
ਇਹ Pashu Palan ਵਿਭਾਗ ਵੱਲੋਂ ਵੀ ਜਿਹੜੀਆਂ ਡਿਵੋਰਮਿੰਗ ਆ, ਉਹ ਉਹਦੀਆਂ ਦਵਾਈਆਂ ਨੇ ਜਿਹੜੀਆਂ ਪਸ਼ੂ ਸੰਸਥਾਵਾਂ ਦੇ ਵਿੱਚ ਜਿਹੜੀਆਂ ਉਪਲਬਧ ਨੇ, ਉੱਥੋਂ ਵੀ ਆਪਾਂ ਲੈ ਸਕਦੇ ਹਾਂ। ਤੇ ਆਪਾਂ ਜੇ ਚਾਹੀਏ ਤਾਂ ਕਿਸੇ ਡਾਕਟਰ ਦੀ ਸਲਾਹ ਨਾਲ, ਜੇ ਆਪਾਂ ਬਾਹਰੋਂ ਲੈਣਾ ਚਾਹੁੰਦੇ ਹਾਂ ਤਾਂ ਜ਼ਰੂਰ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਲਓ।
ਜੀ।
ਤੇ ਆਪਾਂ ਹਮੇਸ਼ਾ ਜਿਹੜੀ ਉਹ ਬਦਲਵੀਂ ਦੇਣੀ ਆ ਤੇ ਡਾਕਟਰ ਤੋਂ ਪੁੱਛ ਕੇ ਦੇਣੀ ਆ ਜੀ।
ਜੀ, ਤੇ ਇਹਨੂੰ ਕਿੰਨੀ ਕੁ ਦੇਰ ਬਾਅਦ ਰਿਪੀਟ ਕੀਤਾ ਜਾ ਸਕਦਾ ਹੈ? ਜਿਵੇਂ ਮੰਨ ਲਓ ਕਿ ਇੱਕ ਵਾਰ ਡੋਜ਼ ਦੇ ਦਿੱਤੀ ਤਾਂ ਕਿੰਨਾ ਕੁ ਵਕਫਾ ਪਾ ਕੇ ਦੁਬਾਰਾ ਜਿਹੜੀ ਡੋਜ਼ ਦੇਣੀ ਹੈ?
ਦੇਖੋ, ਇਹ ਡਿਪੈਂਡ ਕਰਦਾ ਜੀ, ਜੇ ਤਾਂ ਛੋਟਾ ਬੱਚਾ ਹੈ, ਜੇ ਉਹ ਛੋਟਾ ਬੱਚਾ ਹੈ ਤਾਂ ਉਹਨੂੰ ਹਰ ਪੰਦਰਾਂ ਦਿਨਾਂ ਬਾਅਦ ਦੇਣੀ ਆਪਾਂ ਤਿੰਨ ਮਹੀਨੇ ਦੀ ਉਮਰ ਤੱਕ, ਹਰ ਤਿੰਨ ਮਹੀਨੇ, ਹਰ ਪੰਦਰਾਂ ਦਿਨਾਂ ਬਾਅਦ ਤਿੰਨ ਮਹੀਨੇ ਦੀ ਉਮਰ ਤੱਕ।
ਜੀ।
ਜਦੋਂ ਉਹ ਤਿੰਨ ਤੋਂ ਛੇ ਮਹੀਨੇ ਦਾ ਹੋ ਜਾਂਦਾ ਜੀ, ਤਾਂ ਹਰ ਮਹੀਨੇ ਮਹੀਨੇ ਬਾਅਦ ਆਪਾਂ ਦੇਣੀ ਹੁੰਦੀ ਆ।
ਜੀ।
ਉਸ ਤੋਂ ਬਾਅਦ ਜਦੋਂ ਛੇ ਤੋਂ ਸਾਲ ਦੇ ਵਿੱਚ ਚਲਾ ਜਾਂਦਾ, ਫਿਰ ਹਰ ਮਹੀਨੇ ਮਹੀਨੇ ਬਾਅਦ ਦੇਣੀ ਆ। ਸਾਲ ਤੋਂ ਉੱਪਰ ਹੋ ਜਾਂਦਾ ਤਾਂ ਹਰ ਤਿੰਨ ਤਿੰਨ ਮਹੀਨੇ ਬਾਅਦ ਦੇਣੀ ਆ।
ਜੀ।
ਬਸ ਇਸੇ ਤਰ੍ਹਾਂ ਆਪਾਂ ਦੇਣੀ ਆ ਤੇ ਸਹੀ ਡੋਜ਼ ਦੇਣੀ ਆ, ਡਾਕਟਰ ਤੋਂ ਪੁੱਛ ਕੇ ਦੇਣੀ ਆ।
ਹੂੰ, ਮਤਲਬ ਮਾਹਰਾਂ ਦੀ ਸਲਾਹ ਜ਼ਰੂਰੀ ਹੈ।
ਹਾਂਜੀ ਹਾਂ
ਬਿਲਕੁਲ। ਕਿਸਾਨ ਵੀਰੋ, ਤੁਸੀਂ ਪਸ਼ੂ ਧਨ ਦਾ ਧਿਆਨ ਰੱਖਿਆ ਕਰੋ, ਕਿਉਂਕਿ ਮਲੱਪ ਨੇ ਅੱਗੇ ਜਾ ਕੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ, ਹੋਰਨਾਂ ਬਿਮਾਰੀਆਂ ਨੂੰ ਵੀ ਸੱਦਾ ਦਿੰਦੇ ਨੇ। ਇਸ ਕਰਕੇ ਜਦੋਂ ਵੀ ਕਦੇ ਤੁਹਾਨੂੰ ਲੱਗੇ ਕਿ ਮਲੱਪਾਂ ਦੀ ਸਮੱਸਿਆ ਪੈਦਾ ਹੋ ਗਈ ਹੈ, ਵੈਸੇ ਤਾਂ ਤੁਸੀਂ ਵੀ ਪੂਰੀ ਤਰ੍ਹਾਂ ਹੁਣ ਸੁਚੇਤ ਹੋ ਕਿਉਂਕਿ ਪਸ਼ੂਆਂ ਦੇ ਨਾਲ ਤੁਹਾਨੂੰ ਵੀ ਦੋ ਚਾਰ ਹੋਣਾ ਪੈਂਦਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਲੱਗੇ ਕਿ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਤੁਸੀਂ ਮਾਹਰਾਂ ਦੀ ਸਲਾਹ ਲੈ ਕੇ ਜ਼ਰੂਰ ਦਵਾਈ ਦੇਣੀ ਹੈ। ਤੇ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਨਜ਼ਦੀਕੀ ਜਿਹੜੀ ਤੁਹਾਡੇ ਕੋਲ ਦਵਾਈ ਦੀ ਦੁਕਾਨ ਆ ਉਹਦੇ ਤੋਂ ਪਤਾ ਕਰ ਸਕਦੇ ਹੋ, ਜਾਂ ਫਿਰ Pashu Palan ਵਿਭਾਗ ਦੇ ਵਿੱਚ ਜਾ ਕੇ ਸੀਨੀਅਰ ਡਾਕਟਰਾਂ ਦੀ, ਮਾਹਰਾਂ ਦੀ ਰਾਏ ਲੈ ਸਕਦੇ ਹੋ। ਪਰ ਪਸ਼ੂ ਧਨ ਨੂੰ ਸਹੀ ਸਲਾਮਤ ਰੱਖਣਾ ਤੁਹਾਡੀ ਮੁੱਢਲੀ ਜ਼ਿੰਮੇਵਾਰੀ ਹੈ, ਕਿਉਂਕਿ ਤੁਹਾਡੇ ਪਰਿਵਾਰ ਦੇ ਹਿੱਸੇ ਵਾਂਗ ਹੈ। ਤੁਹਾਡੀ ਉਹ ਪੈਦਾਵਾਰ ਦੇ ਵਿੱਚ, ਤੁਹਾਡੇ ਘਰ ਦੇ ਗੁਜ਼ਾਰੇ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦਾ ਹੈ। ਤੇ ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਧੱਫੜਾਂ ਦੀ, ਧੱਫੜ ਕੀ ਨੇ, ਕਿਵੇਂ ਇਹ ਪਸ਼ੂ ਨੂੰ ਜਿਹੜਾ ਉਹ ਨੁਕਸਾਨ ਪਹੁੰਚਾਉਂਦੇ ਨੇ?
ਅਸਲ ਦੇ ਵਿੱਚ ਜਿਹੜੀ ਧੱਫੜ ਵਾਲੀ ਬਿਮਾਰੀ ਹੈ, ਕੋਈ ਸਕਿਨ ਦੀ ਬਿਮਾਰੀ ਨਹੀਂ ਹੈ। ਇਹ ਧੱਫੜ ਵਾਲੀ ਬਿਮਾਰੀ ਇੱਕ ਵਾਇਰਲ ਬਿਮਾਰੀ ਆ ਜਿਹੜੀ ਆਮ ਤੌਰ ਤੇ ਗੋਕਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਆ। ਮੈਰੂਆਂ 'ਚ ਵੀ ਇਹ ਹੋ ਜਾਂਦੀ ਆ, ਪਰ ਮੈਰੂਆਂ 'ਚ ਥੋੜ੍ਹੇ ਜਿਹੇ ਇਹਦੇ ਲੱਛਣ ਨੇ ਜਿਹੜੇ ਉਹ ਜ਼ਿਆਦਾ ਦਿਖਾਈ ਨਹੀਂ ਦਿੰਦੇ।
ਜੀ।
ਮੈਰੂ ਨੇ ਜਿਹੜੇ ਉਹ ਖਾਂਦੇ ਪੀਂਦੇ ਰਹਿੰਦੇ ਨੇ, ਗੋਕਿਆਂ ਦੇ ਵਿੱਚ ਜਿਹੜੀ ਇਹ ਨੁਕਸਾਨ ਕਈ ਵਾਰ ਕਰ ਜਾਂਦੀ ਆ। ਇਹ ਇੱਕ ਕੈਪਰੀਪੌਕਸ ਨਾਂ ਦਾ ਵਾਇਰਸ ਹੁੰਦਾ, ਉਹਦੇ ਤੋਂ ਹੁੰਦੀ ਆ।
ਜੀ।
ਇਹਦੇ ਵਿੱਚ ਜਿਹੜੇ ਮੁੱਖ ਲੱਛਣ ਨੇ ਉਹ ਕੀ ਹੁੰਦਾ ਵੀ ਤੇਜ਼ ਬੁਖਾਰ ਹੋ ਜਾਂਦਾ ਪਸ਼ੂ ਦੇ ਮੂੰਹ ਚੋਂ ਲਾਲਾਂ ਆਉਂਦੀਆਂ ਨੇ, ਜਿਹੜਾ ਹੈਗਾ ਉਹਦੇ ਅੱਖਾਂ ਚੋਂ ਪਾਣੀ ਆਉਣ ਲੱਗ ਜਾਂਦਾ, ਨੱਕ ਚੋਂ ਪਾਣੀ ਆਉਣ ਲੱਗ ਜਾਂਦਾ ਤੇ ਪਸ਼ੂ ਦੇ ਸਰੀਰ ਤੇ ਧੱਫੜ ਹੋ ਜਾਂਦੇ ਨੇ।
ਜੀ,
ਕਈ ਵਾਰ ਉਹ ਧੱਫੜ ਨਾ ਫੁੱਟ ਵੀ ਜਾਂਦੇ ਨੇ।
ਜੀ।
ਫੁੱਟਣ ਕਰਕੇ ਉਹਨਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਪਸ਼ੂ ਲੰਗੜਾਉਣ ਲੱਗ ਜਾਂਦਾ। ਪਸ਼ੂਆਂ ਦੇ ਜਿਹੜੇ ਲੱਤਾਂ ਨੇ ਜਾਂ ਲਾ ਲਓ ਝਾਲਰ ਆ ਜਾਂ ਜਬਾੜੇ ਦੇ ਨਿਚਲਾ ਪਾਸਾ ਹੈ, ਉੱਥੇ ਵੀ ਸੋਜ ਆ ਜਾਂਦੀ ਆ ਜਾਂ ਪਾਣੀ ਭਰ ਜਾਂਦਾ।
ਪਸ਼ੂਆਂ ਨੂੰ ਨਮੂਨੀਆ ਹੋ ਜਾਂਦਾ ਇਹ ਜਿਹੜੇ ਨੇ ਉਹਦੇ ਮੁੱਖ ਕਾਰਨ ਨੇ।
ਜੀ। ਹੂੰ
ਪਸ਼ੂਆਂ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਜ਼ਿਆਦਾ ਖਤਰਨਾਕ ਜਿਹੜਾ ਇਹ ਵਾਇਰਸ ਆ ਮੰਨਿਆ ਜਾਂਦਾ।
ਹੂੰ
ਇਹਦੇ ਵਿੱਚ ਜ਼ਿਆਦਾਤਰ ਇਹ ਜਿਹੜਾ ਵਾਇਰਸ ਆ ਇਹ ਜਿਹੜੀ ਗਰਮ ਅਤੇ ਜਿਹੜਾ ਬਰਸਾਤੀ ਮੌਸਮ ਆ ਉਹਦੇ ਵਿੱਚ ਜ਼ਿਆਦਾਤਰ ਹੁੰਦੀ ਆ ਕਿਉਂਕਿ ਉਹਦੇ ਵਿੱਚ ਜਿਹੜੇ ਮੱਖੀ ਹੋ ਗਈ, ਮੱਛਰ ਹੋ ਗਿਆ ਜਾਂ ਚਿੱਚੜ ਹੋ ਗਏ, ਉਹ ਜ਼ਿਆਦਾਤਰ ਫੈਲਦੇ ਨੇ ਅਤੇ ਉਹੀ ਇਹਨੂੰ ਫੈਲਾਉਂਦੇ ਨੇ।
ਜੀ, ਹੂੰ ਹੂੰ
ਇਹ ਜਿਹੜਾ ਵਾਇਰਲ ਆ ਇਹਦਾ ਜਿਹੜਾ ਇਲਾਜ ਆ ਜਾਂ ਲਾ ਲਓ ਇਹਦੀ ਰੋਕਥਾਮ ਆ, ਇਲਾਜ ਇਹਦਾ ਕੋਈ ਨਹੀਂ ਹੁੰਦਾ ਕਿਉਂਕਿ ਵਾਇਰਲ ਬਿਮਾਰੀ ਆ।
ਹੂੰ ਜੀ।
ਇਹਦੇ ਵਿੱਚ ਆਪਾਂ ਰੋਕਥਾਮ ਲਈ ਵੈਕਸੀਨ ਆ ਜਿਹੜੀ ਉਹ ਕਰ ਸਕਦੇ ਆ।
ਹੂੰ
ਵੈਕਸੀਨ ਜਿਹੜੀ ਆ ਉਹ ਇਹਦੇ ਲਈ ਉਪਲਬਧ ਆ।
ਹੂੰ
ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹਦਾ ਮਹੱਤਵਪੂਰਨ ਪੁਆਇੰਟ ਆ ਵੀ ਆਪਾਂ ਨੂੰ ਜਿਹੜੀ ਇਹਦੀ ਆ ਵੈਕਸੀਨ ਕਰਾਉਣੀ ਚਾਹੀਦੀ ਆ।
ਹੂੰ
ਦੂਸਰੇ ਨੰਬਰ 'ਤੇ ਆ ਜਾਂਦਾ ਜਿਹੜਾ ਇਹਦਾ ਇਹਨੂੰ ਫੈਲਣ ਤੋਂ ਰੋਕਣ ਲਈ ਆਪਾਂ ਸਾਫ਼ ਸਫਾਈ ਰੱਖਣੀ ਆ। ਜਿਹੜਾ ਆਪਣਾ ਸਰਫ ਹੁੰਦਾ ਉਹਦੇ ਨਾਲ ਆਪਾਂ ਸ਼ੈੱਡ ਦੀ ਜਿਹੜੀ ਆ ਰੋਜ਼ ਸਫਾਈ ਕਰਨੀ ਆ ਅਤੇ ਸ਼ੈੱਡ ਦੇ ਵਿੱਚ ਧੁੱਪ ਜਾਂ ਸੂਰਜ ਦੀ ਕਿਰਨ ਜ਼ਰੂਰ ਪੈਣੀ ਚਾਹੀਦੀ ਆ।
ਹੂੰ ਹੂੰ
ਅਤੇ ਜੇਕਰ ਕੋਈ ਹੋਰ ਲੱਛਣ ਆਉਂਦੇ ਨੇ, ਬੁਖਾਰ ਹੁੰਦਾ ਜਾਂ ਪਸ਼ੂ ਖਾਣਾ ਪੀਣਾ ਛੱਡਦਾ ਤਾਂ ਨੇੜੇ ਦੀ ਪਸ਼ੂ ਸੰਸਥਾ ਦੇ ਨਾਲ ਸੰਪਰਕ ਕਰਨਾ ਚਾਹੀਦਾ ਅਤੇ ਜੇਕਰ ਹੋ ਸਕੇ ਤਾਂ ਵਧੀਆ ਖੁਰਾਕ, ਧਾਤਾਂ ਦਾ ਚੂਰਾ ਅਤੇ ਸਮੇਂ-ਸਮੇਂ 'ਤੇ ਪੇਟ ਦੇ ਕੀੜਿਆਂ ਦੀ ਦਵਾਈ ਇੱਕ ਪਸ਼ੂ ਨੂੰ ਹੈਲਦੀ ਜਿਹੜਾ ਜੀਵਨ ਆ ਉਹ ਪ੍ਰਵਾਨ ਕਰਦੀ ਆ ਅਤੇ ਉਸ ਨੂੰ ਇਹ ਬਿਮਾਰੀ ਵੀ ਫਿਰ ਘੱਟ ਹੁੰਦੀ ਆ।
ਹੂੰ ਹੂੰ ਜੀ ਜੀ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਇਹ ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਗਊ ਵੰਸ਼ ਹੈ ਉਹਨਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਆਉਂਦੀ ਹੈ। ਪਿੱਛੇ ਜਿਹੇ ਵੀ ਮੈਨੂੰ ਲੱਗਦਾ ਲੰਪੀ ਸਕਿਨ ਨੇ ਕਾਫੀ ਨੁਕਸਾਨ ਕਰ ਦਿੱਤਾ ਸੀਗਾ, ਬੜਾ ਪਸ਼ੂ ਧਨ ਅਜਾਈਂ ਚਲਿਆ ਗਿਆ ਸੀਗਾ, ਕਿਉਂਕਿ ਉਦੋਂ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਸੀਗਾ ਕਿ ਕਿਸ ਤਰ੍ਹਾਂ ਦੇ ਨਾਲ ਇਹ ਫੈਲ ਰਹੀ ਹੈ। ਕਈ ਵਾਰ ਕੀ ਹੁੰਦਾ ਕਿ ਇਲਾਜ ਖੁਣੋਂ ਵੀ ਜਾਂ ਵੈਕਸੀਨੇਸ਼ਨ ਤੋਂ ਬਿਨਾਂ ਵੀ ਕਈ ਪਸ਼ੂ ਸੀਗੇ ਉਹ ਮਾਰੇ ਗਏ ਸੀ। ਤਾਂ ਇਹਦੇ ਬਾਰੇ ਇੱਕ ਜ਼ਰੂਰ ਦੱਸਿਓ ਕਿ ਜਿਹੜੇ ਦੂਜੇ ਪਸ਼ੂ ਨੇ ਨਾਲ ਉਹਦੇ, ਜਿਵੇਂ ਮੰਨ ਲਓ ਕਿ ਗਾਂ ਦੇ ਨਾਲ ਮੱਝ ਵੀ ਰੱਖੀ ਹੋਈ ਹੈ ਜਾਂ ਹੋਰ ਜਿਹੜੇ ਪਸ਼ੂ ਨੇ, ਕਿ ਉਹਨਾਂ ਦੇ ਵਿੱਚ ਵੀ ਇਹ ਫੈਲ ਸਕਦੀ ਹੈ?
ਬਿਲਕੁਲ, ਜਿਵੇਂ ਮੈਂ ਦੱਸਿਆ ਤੁਹਾਨੂੰ ਵੀ ਮੈਰੂ ਜਿਹੜੇ ਹੈਗੇ ਨੇ, ਜਿਵੇਂ ਮੱਝਾਂ ਨੇ, ਉਹਨਾਂ ਦੇ ਵਿੱਚ ਇਹਦਾ ਜਿਹੜਾ ਚਾਂਸ ਆ ਉਹ ਫੈਲਣ ਦਾ ਬਹੁਤ ਘੱਟ ਹੈ।
ਹੂੰ ਹੂੰ
ਬਹੁਤ ਘੱਟ ਅਸੀਂ ਕੇਸ ਦੇਖੇ ਨੇ ਜਿਹੜੇ ਮੱਝਾਂ ਦੇ ਵਿੱਚ ਨੇ, ਜ਼ਿਆਦਾਤਰ ਗੋਕਿਆਂ ਦੇ ਵਿੱਚ ਇਹ ਜਿਹੜੀ ਬਿਮਾਰੀ ਆ ਜ਼ਿਆਦਾ ਹੁੰਦੀ ਆ।
ਹੂੰ ਹੂੰ
ਜੇਕਰ ਨਾਲ ਆਪਾਂ ਆਪਣੇ ਘਰੇ ਦਸ ਜਾਂ ਬਾਰਾਂ ਗੋਕੇ ਨੇ ਤਾਂ ਜਿਹੜੇ ਦੇ ਵਿੱਚ ਲੱਛਣ ਆਉਂਦੇ ਨੇ ਆਪਾਂ ਨੂੰ ਪਹਿਲਾਂ ਉਹਨੂੰ ਅਲੱਗ ਕਰ ਦੇਣਾ ਚਾਹੀਦਾ ਅਤੇ ਜਿਹੜਾ ਵਰਕਰ ਜਾਂ ਕਿਸਾਨ ਭਰਾ ਆਪਣਾ ਆਪ ਉਹਨਾਂ ਦੀ ਦੇਖਭਾਲ ਕਰਦਾ ਤਾਂ ਉਹ ਕੋਸ਼ਿਸ਼ ਕਰੇ ਵੀ ਆਪਣੇ ਘਰ ਤੱਕ ਹੀ ਸੀਮਿਤ ਰਹੇ, ਕਿਸੇ ਹੋਰ ਘਰ ਤੱਕ ਨਾ ਜਾਵੇ।
ਹੂੰ ਹੂੰ
ਜੇਕਰ ਉਹਨੂੰ ਜਾਣਾ ਹੀ ਪੈਂਦਾ ਹੈ ਤਾਂ ਜ਼ਰੂਰ ਕੱਪੜੇ ਧੋ ਕੇ ਅਤੇ ਆਪ ਆਪਣਾ ਸਾਫ਼ ਸਫਾਈ ਕਰਕੇ ਜਾਵੇ ਅਤੇ ਉਹਨੂੰ <clears throat> ਜਿਹੜਾ ਹੈਗਾ ਵੱਖਰਾ ਕਰਕੇ ਉਹਦਾ ਇਲਾਜ ਕੀਤਾ ਜਾਵੇ ਅਤੇ ਬਾਕੀ ਪਸ਼ੂ ਜਿਹੜੇ ਪਸ਼ੂ ਨੇ ਉਹਨਾਂ ਨੂੰ ਸੰਤੁਲਿਤ ਖੁਰਾਕ ਪਾਈ ਜਾਵੇ।
ਹੂੰ ਹੂੰ ਜੀ। ਤੇ ਜਦੋਂ ਇਹ ਬਿਮਾਰੀ ਹੋ ਗਈ ਕਿਸੇ ਵੀ ਪਸ਼ੂ ਨੂੰ, ਉਦੋਂ ਬਾਅਦ ਦੇ ਵਿੱਚ ਕੀ ਹੈ ਕਿ ਅਸੀਂ ਉਹਦਾ ਦੁੱਧ ਆ ਉਹ ਪੀਣਾ ਵੀ ਹੈ, ਅੱਗੇ ਉਹਨੂੰ ਪਹੁੰਚਾਉਣਾ ਵੀ ਹੈ ਕਿਸਾਨ ਵੀਰਾਂ ਨੇ। ਕੀ ਇਸ ਬਿਮਾਰੀ ਦੇ ਲੱਛਣ ਜਾਂ ਕੁਝ ਇਹਦੇ ਜਿਹੜੇ ਕੀਟਾਣੂ ਨੇ ਕਹਿ ਲਈਏ ਕੁਝ ਵੀ, ਉਹ ਦੁੱਧ ਰਾਹੀਂ ਇਨਸਾਨਾਂ ਦੇ ਵਿੱਚ ਵੀ ਆ ਸਕਦੇ ਨੇ?
ਜਿਹੜੀ ਇਹ ਧੱਫੜਾਂ ਵਾਲੀ ਬਿਮਾਰੀ ਆ ਜਾਂ ਆਪਾਂ ਲੰਪੀ ਸਕਿਨ ਕਹਿ ਦਿੰਦੇ ਆ, ਇਹ ਜੂਨੋਟਿਕ ਬਿਮਾਰੀ ਨਹੀਂ ਹੈ। ਜੂਨੋਟਿਕ ਮਤਲਬ ਜਿਹੜੀ ਜਾਨਵਰਾਂ ਤੋਂ ਆਪਣੇ ਮਨੁੱਖਾਂ 'ਚ ਵਿੱਚ ਹੋ ਜਾਂਦੀ ਆ, ਉਹਨੂੰ ਜੂਨੋਟਿਕ ਬੋਲਦੇ ਨੇ। ਇਸ ਕਰਕੇ ਜੂਨੋਟਿਕ ਬਿਮਾਰੀ ਨਹੀਂ ਹੈ। ਆਪਾਂ ਉਹਦਾ ਦੁੱਧ ਪੀ ਸਕਦੇ ਹਾਂ, ਪਰ ਆਪਾਂ ਨੂੰ ਉਬਾਲ ਕੇ ਦੁੱਧ ਪੀਣਾ ਚਾਹੀਦਾ ਆਪਣੇ ਲਈ ਕੋਈ ਨੁਕਸਾਨਦੇਹ ਨਹੀਂ ਹੈ।
ਜੀ, ਹੂੰ ਮਤਲਬ ਉਬਾਲਣ ਦੇ ਨਾਲ ਜਿਹੜੇ ਉਹਦੇ ਕੀਟਾਣੂ ਨੇ ਜਾਂ ਜਿਹੜੇ ਬੈਕਟੀਰੀਆ ਨੇ ਉਹ ਮਾਰੇ ਜਾਣਗੇ ਜਾਂ ਖਤਮ ਹੋ ਜਾਣਗੇ ਆਪਣੇ ਆਪ ਹੀ।
ਬਿਲਕੁਲ ਜੀ।
ਤੇ ਇਸ ਤੋਂ ਇਲਾਵਾ ਜੇਕਰ ਆਪਾਂ ਹੋਰਨਾਂ ਬਿਮਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਹੁਣ ਖਾਸ ਆ ਜਿਹੜਾ ਇਹ ਖਾਸ ਤੌਰ ਦੇ ਉੱਤੇ ਲੰਪੀ ਸਕਿਨ ਆ, ਉਹ ਕਾਫੀ ਪ੍ਰਭਾਵਸ਼ਾਲੀ ਵੀ ਰਹੀ ਹੈ ਪਿਛਲੇ ਸਮੇਂ ਦੇ ਦੌਰਾਨ। ਤੇ ਇਹਦੀ ਹੁਣ ਵੈਕਸੀਨੇਸ਼ਨ ਵਾਸਤੇ ਜਾਂ ਟੀਕਾਕਰਨ ਵਾਸਤੇ ਕੀ ਮੁਹਿੰਮ ਚੱਲ ਰਹੀ ਹੈ, ਕੀ ਉਪਰਾਲੇ ਨੇ ਵਿਭਾਗ ਦੇ?
Pashu Palan ਵਿਭਾਗ ਵੱਲੋਂ ਹੁਣ ਜਿਹੜਾ ਹੈਗਾ ਲੰਪੀ ਸਕਿਨ ਦੀ ਡਿਜ਼ੀਜ਼ ਦੀ ਜਿਹੜੀ ਵੈਕਸੀਨ ਆ ਉਹ ਚੱਲ ਰਹੀ ਆ, ਤਕਰੀਬਨ ਇੱਕ ਫਰਵਰੀ ਤੋਂ ਸ਼ੁਰੂ ਹੋ ਚੁੱਕੀ ਆ। ਸਾਡੇ ਜਿਹੜੇ ਪਸ਼ੂ ਸੰਸਥਾਵਾਂ ਦੀ ਟੀਮਾਂ ਨੇ ਉਹ ਘਰ ਘਰ ਜਾ ਕੇ ਪਸ਼ੂਆਂ ਦੇ ਜਿਹੜੀ ਆ ਇਹ ਲੰਪੀ ਸਕਿਨ ਡਿਜ਼ੀਜ਼ ਤੋਂ ਵੈਕਸੀਨ ਲਗਾ ਰਹੇ ਨੇ। ਤੇ ਕਿਸਾਨ ਭਰਾਵਾਂ ਨੂੰ ਮੈਂ ਦੱਸਣਾ ਚਾਹੂੰਗਾ ਇਹ ਵੈਕਸੀਨ ਆ ਜਿਹੜੀ ਬਿਲਕੁਲ ਮੁਫਤ ਆ, ਤੇ ਕਿਸਾਨ ਭਰਾਵਾਂ ਨੂੰ ਬਿਨਾਂ ਡਰੇ, ਬਿਨਾਂ ਇਹ ਸੋਚੇ ਵੀ ਇਹ ਦੁੱਧ ਘਟਾਊਗੀ ਜਾਂ ਸਾਡੇ ਪਸ਼ੂ ਖਾਣਾ ਪੀਣਾ ਘਟਾ ਦੇਣਗੇ, ਇਹ ਵਹਿਮ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਤੇ ਵੱਧ ਚੜ੍ਹ ਕੇ ਆ ਜਿਹੜੀ ਉਹ ਵੈਕਸੀਨ ਆ ਜਿਹੜੀ ਆਪਣੇ ਪਸ਼ੂਆਂ ਨੂੰ ਲਗਾਉਣੀ ਚਾਹੀਦੀ ਆ।
ਬਿਲਕੁਲ ਕਿਸਾਨ ਵੀਰੋ, ਤੁਸੀਂ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਟੀਮ ਆਵੇ, ਤੁਸੀਂ ਜੇਕਰ ਆਪਣੇ ਘਰ ਦੇ ਵਿੱਚ ਪਸ਼ੂ ਧਨ ਰੱਖਿਆ ਹੋਇਆ ਤਾਂ ਉਹਨਾਂ ਨੂੰ ਪੂਰਾ ਸਹਿਯੋਗ ਕਰਿਆ ਕਰੋ, ਕਿਉਂਕਿ ਤੁਹਾਡੇ ਪਸ਼ੂ ਦੀ ਸਿਹਤ ਵਾਸਤੇ ਹੀ ਉਹ ਆਏ ਨੇ, ਤਾਂ ਜੋ ਤੁਹਾਡਾ ਪਸ਼ੂ ਧਨ ਸਿਹਤਮੰਦ ਰਹਿ ਸਕੇ ਤੇ ਤੁਸੀਂ ਵੱਧ ਤੋਂ ਵੱਧ ਉਹਦੇ ਤੋਂ ਦੁੱਧ ਦਾ ਲਾਹਾ ਲੈ ਸਕੋ ਤੇ ਆਪਣਾ ਜਿਹੜਾ ਮੁਨਾਫਾ ਉਹਨੂੰ ਵਧਾ ਸਕੋ। ਕਿਉਂਕਿ ਬਿਮਾਰੀਆਂ ਵਗੈਰਾ ਨੇ ਉਹ ਪਸ਼ੂਆਂ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ, ਪਰ ਸਮਾਂ ਰਹਿੰਦੇ ਜੇਕਰ ਆਪਾਂ ਟੀਕਾਕਰਨ ਕਰਵਾ ਲਈਏ, ਵਿਭਾਗ ਨੂੰ ਸਹਿਯੋਗ ਕਰ ਦਈਏ, ਤਾਂ ਉਹਦੇ ਨਾਲ ਸਾਨੂੰ ਪਹਿਲਾਂ ਹੀ ਹੋਣ ਵਾਲਾ ਜਿਹੜਾ ਨੁਕਸਾਨ ਆ ਉਹ ਬਚ ਜਾਂਦਾ ਹੈ। ਨਹੀਂ ਤਾਂ ਫਿਰ ਕਈ ਵਾਰ ਜਿਵੇਂ ਹੁਣ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਇਸ ਬਿਮਾਰੀ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਉਹਦੇ ਲੱਛਣ ਨੇ ਜਿਹੜੇ ਉਹ ਅੱਗੇ ਜਾ ਕੇ ਗੰਭੀਰ ਰੂਪ ਵੀ ਧਾਰਨ ਕਰ ਜਾਂਦੇ ਨੇ। ਇਸ ਕਰਕੇ ਸਮਾਂ ਰਹਿੰਦੇ ਬਚਾਅ ਕੀਤਾ ਜਾਵੇ ਤਾਂ ਅਸੀਂ ਬਹੁਤ ਵੱਡਾ ਨੁਕਸਾਨ ਆ ਉਹ ਟਾਲ ਸਕਦੇ ਹਾਂ। ਇਸ ਤੋਂ ਇਲਾਵਾ ਡਾਕਟਰ ਸਾਹਿਬ, ਜਿਵੇਂ ਹੁਣ ਮੌਸਮ ਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ, ਮੌਸਮ ਤੇਜ਼ੀ ਦੇ ਨਾਲ ਬਦਲ ਰਿਹਾ ਹੈ, ਟੈਂਪਰੇਚਰ ਵਧਣਾ ਸ਼ੁਰੂ ਹੋ ਗਿਆ, ਹਾਲਾਂਕਿ ਰਾਤ ਦਾ ਜਿਹੜਾ ਟੈਂਪਰੇਚਰ ਆ ਉਹ ਕਾਫੀ ਘੱਟ ਰਹਿੰਦਾ ਹੈ, ਤੇ ਜਿਵੇਂ ਜਿਵੇਂ ਟੈਂਪਰੇਚਰ ਵੱਧ ਰਿਹਾ ਹੈ ਉਵੇਂ ਉਵੇਂ ਇਨਸਾਨਾਂ ਦੇ ਉੱਤੇ ਵੀ ਪ੍ਰਭਾਵ ਪੈ ਰਿਹਾ ਹੈ। ਕਈ ਤਰ੍ਹਾਂ ਦੇ ਵਾਇਰਲਸ ਹੋ ਜਾਂਦੇ ਨੇ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਸਿਹਤ ਦੀਆਂ ਆ ਜਾਂਦੀਆਂ ਨੇ। ਕੀ ਬਦਲਦੇ ਹੋਏ ਮੌਸਮ ਦਾ ਪਸ਼ੂ ਧਨ ਦੇ ਉੱਤੇ ਵੀ ਅਸਰ ਪੈਂਦਾ ਹੈ?
ਬਿਲਕੁਲ, ਅਗਰ ਮੌਸਮ ਜਲਦੀ ਬਦਲਦਾ ਤਾਂ ਬਹੁਤ ਜਿਹੜਾ ਹੈਗਾ ਪਸ਼ੂਆਂ ਦੇ ਦੁੱਧ 'ਤੇ ਵੀ ਅਸਰ ਪੈਂਦਾ ਹੈਗਾ। ਪਸ਼ੂਆਂ ਦੇ ਖੁਦ ਵੀ ਉਹਨਾਂ ਦੇ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਬੋਡੀ ਆ ਉਹਨਾਂ ਦੇ ਵੀ ਅਸਰ ਪੈਂਦਾ। ਇੱਕ ਤਾਂ ਜਿਹੜੇ ਆਪਾਂ ਹੁਣ ਪਰਾਲੀ ਨਾਲ ਸ਼ੈੱਡਾਂ ਦੇ ਵਿੱਚ ਆਪਾਂ ਉਹਨੂੰ ਰੱਖਿਆ ਹੁੰਦਾ ਪਸ਼ੂਆਂ ਦੇ ਨੂੰ, ਤਾਂ ਉਹ ਵੀ ਜਿਹੜੇ ਪਰਾਲੀ ਆ ਉਹ ਆਪਾਂ ਜਿਹੜੀ ਹਟਾ ਦਿੱਤੀ ਜਾਵੇ ਕਿਸਾਨ ਭਰਾਵਾਂ ਵੱਲੋਂ, ਕਿਉਂਕਿ ਹੁਣ ਮੌਸਮ ਦੇ ਵਿੱਚ ਜਿਹੜਾ ਹੈਗਾ ਉਹ ਤਬਦੀਲ ਆ ਰਹੀ ਆ। ਤੇ ਜੇਕਰ ਆਪਾਂ ਉਹਨੂੰ ਜਿਹੜਾ ਹੈਗਾ ਨਮਾਉਣੇ ਆ, ਉਹ ਵੀ ਆਪਾਂ ਥੋੜ੍ਹਾ ਜਿਹਾ ਜਿਹੜਾ ਹੈਗਾ ਕੋਸਾ ਪਾਣੀ ਹੀ ਵਰਤਿਆ ਕਰੀਏ, ਠੰਡਾ ਪਾਣੀ ਨਾ ਵਰਤੀਏ ਤੇ ਉਹਨੂੰ ਨਮਾਉਣਾ ਆਪਾਂ ਸ਼ੁਰੂ ਕਰ ਦਈਏ, ਕਿਉਂਕਿ ਬਹੁਤ ਕਿਸਾਨ ਭਰਾ ਨੇ ਜਿਹੜੇ ਉਹ ਠੰਡ ਕਰਕੇ ਨਹੀਂ ਨਮਾਉਂਦੇ।
ਜਦੋਂ ਦੁਪਹਿਰ ਹੁੰਦੀ ਆ ਜਾਂ ਧੁੱਪ ਚੜ੍ਹਦੀ ਆ, ਉਦੋਂ ਆਪਾਂ ਨੂੰ ਜ਼ਰੂਰ ਉਹਨਾਂ ਨੂੰ ਨਵਾਉਣਾ ਚਾਹੀਦਾ। ਅਤੇ ਜਿਹੜਾ ਬਦਲਦਾ ਮੌਸਮ ਆ, ਉਹਦੇ ਲਈ ਸਭ ਤੋਂ ਜ਼ਰੂਰੀ, ਮੈਂ ਫੇਰ ਉਹੀ ਗੱਲ ਕਹੂੰਗਾ ਵੀ ਖੁਰਾਕ ਆ ਅਤੇ ਮਿਨਰਲ ਮਿਕਸਚਰ ਜਾਂ ਧਾਤਾਂ ਦਾ ਚੂਰਾ ਜਿਹੜਾ ਉਹ ਸਦਾ ਪਾਉਣਾ ਹੀ ਚਾਹੀਦਾ, ਕਿਉਂਕਿ ਜਿੰਨਾ ਬਾਡੀ ਦੇ ਵਿੱਚ ਜਿਹੜਾ ਉਹਦਾ ਨੈਚੁਰਲ, ਜਿਹੜੀ ਉਹਦੀ ਕੁਦਰਤੀ ਜਿਹੜਾ ਉਹਦਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਰੱਖਿਆ ਕਰਨ ਜਿਹੜਾ ਬਾਡੀ ਦਾ ਹੁੰਦਾ, ਉਹ ਸਹੀ ਰਹੂਗਾ ਤਾਂ ਕੋਈ ਵੀ ਉਹਨੂੰ ਜਿਹੜਾ ਮੌਸਮ ਆ ਜਾਂ ਲਾ ਲਓ ਕੋਈ ਵੀ ਬਿਮਾਰੀ ਆ ਜਾਂ ਉਹ ਵਾਇਰਲ ਆ, ਉਹ ਨਹੀਂ ਉਹਨੂੰ ਕੋਈ ਦਿੱਕਤ ਕਰੂਗੀ।
ਜੀ ਡਾਕਟਰ ਸਾਹਿਬ, ਬਦਲਦੇ ਮੌਸਮ ਦੇ ਵਿੱਚ ਪਸ਼ੂਆਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਤੁਸੀਂ ਕਲੀਅਰ ਕਰ ਦਿੱਤਾ ਹੈ। ਪਰ ਬਦਲਦੇ ਮੌਸਮ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਉਹ ਚਿੰਤਤ ਹੋ ਜਾਂਦੇ ਨੇ ਕਿ ਜਿਵੇਂ ਸਾਨੂੰ ਕੁਝ ਬਿਮਾਰੀਆਂ ਹੋ ਜਾਂਦੀਆਂ ਨੇ, ਕਿ ਪਸ਼ੂਆਂ ਨੂੰ ਵੀ ਇਸ ਦੌਰਾਨ ਕੁਝ ਬਿਮਾਰੀਆਂ ਹੁੰਦੀਆਂ ਨੇ?
ਬਿਲਕੁਲ, ਉਹਨਾਂ ਨੂੰ ਜ਼ਿਆਦਾਤਰ ਜਿਹੜਾ ਹੈਗਾ ਉਹ ਹਲਕਾ ਬੁਖਾਰ ਇਹ ਜ਼ਿਆਦਾਤਰ ਦੇਖਿਆ ਜਾਂਦਾ।
ਹੂੰ
ਜਿਹੜੇ ਮੱਛਰ ਨੇ ਜਾਂ ਮੱਖੀ ਆ, ਉਹ ਪੈਦਾ ਹੋਣ ਲੱਗ ਜਾਂਦੀ ਆ, ਉਹਨਾਂ ਤੋਂ ਵੀ ਬਿਮਾਰੀਆਂ ਹੁੰਦੀਆਂ ਨੇ। ਚਿੱਚੜਾਂ ਦੀਆਂ ਬਿਮਾਰੀਆਂ ਹੋਣ ਲੱਗ ਜਾਂਦੀਆਂ ਨੇ। ਜ਼ਿਆਦਾਤਰ ਜਿਹੜੀ ਚਿੱਚੜਾਂ ਦੀ ਬਿਮਾਰੀ ਹੈ ਜ਼ਿਆਦਾ ਗਰਮੀਆਂ ਦੇ ਵਿੱਚ ਹੁੰਦੀ ਆ।
ਹੂੰ
ਅਤੇ ਦੂਸਰੀ ਗੱਲ ਇਹ ਆ ਵੀ ਪਸ਼ੂਆਂ ਦੇ ਵਿੱਚ ਸਟ੍ਰੈਸ ਕਰਕੇ ਕਈ ਪਸ਼ੂਆਂ ਦਾ ਜਿਹੜਾ ਜਿਹੜਾ ਹੇਹਾ ਉਹ ਘੱਟ ਹੋ ਜਾਂਦਾ ਜਾਂ ਕਹਿ ਲਓ ਵੀ ਉਹ ਲੰਬਾ ਸਮੇਂ ਲਈ ਰਹਿੰਦਾ।
ਹੂੰ
ਇਸ ਕਰਕੇ ਜਿਹੜਾ ਹੈਗਾ ਵੀ ਇਸ ਨੂੰ ਬਚਾਉਣ ਵਾਸਤੇ ਪ੍ਰਤੀ ਪਸ਼ੂ ਹਰੇਕ ਕਿਸਾਨ ਵੀਰ ਨੂੰ ਧਿਆਨ ਰੱਖਣਾ ਚਾਹੀਦਾ, ਉਹਦੀ ਜਿਹੜੀ ਜਗਾਲੀ ਕਰਨ ਦੀ ਸਮਰੱਥਾ ਕਿੰਨੀ ਆ, ਹਰ ਕਿਸਾਨ ਭਰਾ ਨੂੰ ਉਹਦੇ 'ਤੇ ਨੋਟ ਕਰਨੀ ਚਾਹੀਦੀ।
ਹੂੰ
ਅਤੇ ਉਹ ਗੋਹਾ ਜਿਹੜੀ ਆ, ਗੋਹਾ ਹੋ ਗਿਆ ਜਾਂ ਲਾ ਲਓ ਪਾਣੀ ਆ, ਦਿਨ 'ਚ ਕਿੰਨੀ ਵਾਰ ਪੀ ਰਹੀ ਆ, ਗੋਹਾ ਕਿੰਨੀ ਵਾਰ ਕਰਦੀ ਆ, ਗੋਹਾ ਕਰ ਰਹੀ ਆ ਜਾਂ ਨਹੀਂ ਕਰ ਰਹੀ ਆ। ਪਾਣੀ 'ਤੇ ਬਹੁਤ ਜਿਹੜਾ ਹੈਗਾ ਮਹੱਤਵਪੂਰਨ ਪਾਣੀ ਆ ਜਿਹੜਾ ਪਸ਼ੂ ਪਸ਼ੂ ਦੀ ਸਿਹਤ ਲਈ ਵੀ ਜ਼ਰੂਰੀ ਆ ਅਤੇ ਪਸ਼ੂ ਦੀ ਬਾਡੀ ਦੀ ਜਿਹੜੀ ਕਿਰਿਆਵਾਂ ਨੇ ਉਹਨਾਂ ਲਈ ਵੀ ਬਹੁਤ ਜ਼ਰੂਰੀ ਆ।
ਹੂੰ ਜੀ ਡਾਕਟਰ ਸਾਹਿਬ, ਆਪਾਂ ਚਾਰੇ ਦੀ ਗੱਲ ਕਰਦੇ ਹਾਂ ਅਕਸਰ, ਜਾਂ ਉਹਦੇ ਵਿੱਚ ਕਈ ਬਦਲਵੇਂ ਰੂਪ ਹੁੰਦੇ ਨੇ, ਫੀਡ ਦੀ ਗੱਲ ਆ ਜਾਂਦੀ ਹੈ, ਪਰ ਧਾਤਾਂ ਦੇ ਚੂਰੇ ਦੀ ਗੱਲ ਕਰੀਏ ਜਾਂ ਮਿਨਰਲ ਮਿਕਸਚਰ ਕਹਿ ਦਿੰਦੇ ਹਾਂ, ਉਹਦਾ ਕਿੰਨਾ ਕੁ ਮਹੱਤਵ ਹੈ ਜੀ ਪਸ਼ੂ ਦੀ ਖੁਰਾਕ ਦੇ ਵਿੱਚ?
ਜਿਹੜਾ ਧਾਤਾਂ ਦਾ ਚੂਰਾ ਉਹ ਖੁਰਾਕ ਦਾ ਇੱਕ ਅਹਿਮ ਹਿੱਸਾ।
ਹੂੰ
ਫੋਰ ਐਗਜ਼ਾਮਪਲ ਆਪਾਂ ਜੇ ਕੁਆਂਟਲ, ਜੇ ਕੋਈ ਕਿਸਾਨ ਭਰਾ ਕੁਆਂਟਲ ਮਤਲਬ ਆਪਣੀ ਫੀਡ ਬਣਾਉਂਦਾ ਹੈ, ਬਾਹਰੋਂ ਵੀ ਬਣਾਉਂਦਾ ਚਾਹੇ ਉਹ, ਤਾਂ ਉਹਦੇ ਵਿੱਚ ਘੱਟੋ ਘੱਟ ਇੱਕ ਕਿੱਲੋ ਆ ਜਿਹੜਾ ਉਹ ਧਾਤਾਂ ਦਾ ਚੂਰਾ ਹੋਣਾ ਚਾਹੀਦਾ।
ਹੂੰ
ਧਾਤਾਂ ਦਾ ਚੂਰਾ ਜਿਹੜਾ ਹੈਗਾ ਉਹ ਬਾਡੀ ਦੀ ਕਿਰਿਆਵਾਂ, ਧਾਤਾਂ ਦਾ ਚੂਰਾ ਜਿਹੜਾ ਉਹਦੇ ਵਿੱਚ ਸਾਰੇ ਮਿਨਰਲਸ ਹੁੰਦੇ ਨੇ, ਜਿਵੇਂ ਮੈਗਨੀਸ਼ੀਅਮ ਹੋ ਗਿਆ, ਕਾਪਰ ਹੋ ਗਿਆ, ਜ਼ਿੰਕ ਹੋ ਗਿਆ, ਆਇਓਡੀਨ ਹੋ ਗਿਆ, ਆਇਰਨ ਹੋ ਗਿਆ, ਇਹ ਸਾਰੇ ਹੀ ਪਸ਼ੂ ਦੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ।
ਹੂੰ ਜੀ ਹੂੰ
ਸਭ ਤੋਂ ਜਿਹੜਾ ਇਫੈਕਟ ਪੈਂਦਾ ਜਾਂ ਲਾ ਲਓ ਧਾਤਾਂ ਦਾ ਚੂਰਾ ਨਾ ਪਾਉਣ ਨਾਲ ਜਿਹੜਾ ਨੁਕਸਾਨ ਆ ਜਾਂ ਹੁੰਦਾ, ਉਹ ਹੁੰਦਾ ਪਸ਼ੂ ਦੇ ਜਿਹੜਾ ਪ੍ਰਜਨਨ ਕਿਰਿਆਵਾਂ 'ਤੇ।
ਹੂੰ
ਪਸ਼ੂ ਆ ਜਿਹੜਾ ਹੇਹੇ 'ਚ ਨਹੀਂ ਆਉਂਦਾ, ਪਸ਼ੂ ਬਾਰ-ਬਾਰ ਬੋਲਦਾ, ਪਸ਼ੂ ਦੀ ਜਿਹੜੀ ਹੀਟ ਆ ਜਾਂ ਹੇਹਾ ਉਹ ਲੰਬਾ ਚਲਾ ਜਾਂਦਾ, ਜਾਂ ਲਾ ਲਓ ਗੂੰਗਾ ਹੇਹਾ ਰਹਿੰਦਾ ਉਹ ਕਿਸਾਨ ਭਰਾ ਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ ਜੀ, ਹੂੰ
ਇਸ ਕਰਕੇ ਧਾਤਾਂ ਦਾ ਚੂਰਾ ਤਾਂ ਬਿਲਕੁਲ ਵੀ ਬੰਦ ਨਹੀਂ ਕਰਨਾ ਚਾਹੀਦਾ। ਕਈ ਕਿਸਾਨ ਭਰਾ ਕਹਿੰਦੇ ਨੇ ਵੀ ਇਹ ਸਾਡੀ ਇੱਕ ਤਰ੍ਹਾਂ ਨਾਲ ਦਵਾਈ ਆ, ਇਹ ਦਵਾਈ ਨਹੀਂ ਹੈ, ਇਹ ਉਹਦੇ ਖੁਰਾਕ ਦਾ ਇੱਕ ਅੰਗ ਹੈ, ਇਹਨੂੰ ਦਵਾਈ ਵਜੋਂ ਨਹੀਂ ਪਾਉਣਾ ਚਾਹੀਦਾ।
ਇੱਕ ਖੁਰਾਕ ਦੇ ਤੌਰ 'ਤੇ ਸਾਰਾ ਸਾਲ ਪਾਉਣਾ ਚਾਹੀਦਾ।
ਜੀ, ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਡਾਕਟਰ ਸਾਹਿਬ ਪਸ਼ੂ ਧਨ ਦੀ, ਤਾਂ ਪਸ਼ੂ ਧਨ ਦੀ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਕਰ ਰਹੇ ਹਾਂ, ਤਾਂ ਇਸ ਟਾਈਮ ਲੰਪੀ ਸਕਿਨ ਦੀ ਜਾਂ ਧੱਫੜਾਂ ਦੀ ਜਿਹੜੀ ਬਿਮਾਰੀ ਆ ਉਹਦੀ ਚੱਲ ਰਹੀ ਹੈ ਵੈਕਸੀਨੇਸ਼ਨ, ਤੇ ਇਸ ਤੋਂ ਇਲਾਵਾ ਹੋਰ ਕਿਹੜੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੀ ਇਸ ਵੇਲੇ ਵੈਕਸੀਨੇਸ਼ਨ ਕਰਵਾਈ ਜਾ ਸਕਦੀ ਹੈ ਜਾਂ ਬਾਅਦ ਵਿੱਚ ਹੋਏਗੀ?
ਇਸ ਵਾਰ ਤਾਂ ਜਿਹੜੀ ਹੈਗੀ ਆ ਇਸ ਮਹੀਨੇ ਸਾਡੀ ਮਹਿਕਮੇ ਵੱਲੋਂ ਆ ਉਹ ਜਿਹੜੀ ਲੰਪੀ ਸਕਿਨ ਦੀ ਵੈਕਸੀਨ ਚੱਲ ਰਹੀ ਆ।
ਹੂੰ
ਅੱਜ ਤੋਂ ਦੋ ਮਹੀਨੇ ਬਾਅਦ ਤਕਰੀਬਨ ਅਪ੍ਰੈਲ ਦੇ ਐਂਡ ਦੇ ਵਿੱਚ ਅਤੇ ਵਿਸਾਖੀ ਤੋਂ ਬਾਅਦ ਆਪਣਾ ਜਿਹੜਾ ਹੈਗਾ ਉਹ ਮੂੰਹ ਖੁਰ ਦੀ ਜਿਹੜੀ ਵੈਕਸੀਨ ਆ ਉਹ ਜਿਹੜੀ ਆ ਸਾਡੇ ਮਹਿਕਮੇ ਵੱਲੋਂ ਫ੍ਰੀ ਆਫ ਕੋਸਟ ਜਾਂ ਲਾ ਲਓ ਮੁਫਤ ਆ ਜਿਹੜੀ ਕਿਸਾਨ ਭਰਾਵਾਂ ਨੂੰ ਦੇ ਪਸ਼ੂਆਂ ਨੂੰ ਲਗਾਈ ਜਾਵੇਗੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਗਲ ਘੋਟੂ ਦੀ ਵੈਕਸੀਨ ਆ, ਬਰਸਾਤਾਂ ਤੋਂ ਪਹਿਲਾਂ ਹਮੇਸ਼ਾ ਹਰ ਸਾਲ ਉਹ ਜਿਹੜੀ ਆ ਗਲ ਘੋਟੂ ਦੀ ਅਸੀਂ ਜਿਹੜੀ ਆ ਵੈਕਸੀਨ ਲਗਾਉਂਦੇ ਹਾਂ ਅਤੇ ਗਲ ਘੋਟੂ ਆ ਜਿਹੜੀ ਉਹ ਪੰਜ ਰੁਪਏ ਪ੍ਰਤੀ ਪਸ਼ੂ ਹੁੰਦੀ ਆ।
ਹੂੰ ਹੂੰ ਹੂੰ
ਬਾਕੀ ਸਾਡੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਵੈਕਸੀਨਾਂ ਨੇ ਉਹ ਮੁਫਤ ਜਿਹੜੀਆਂ ਕਿਸਾਨਾਂ ਨੂੰ ਅਸੀਂ ਉਹਦੇ ਪਸ਼ੂਆਂ ਨੂੰ ਅਸੀਂ ਲਗਾਉਂਦੇ ਹਾਂ। ਅਤੇ ਇੱਕ ਜਿਹੜੀ ਵੈਕਸੀਨ ਆ ਉਹ ਬਰੂਸੇਲੋਸਿਸ ਦੀ ਵੈਕਸੀਨ ਆ ਜਾਂ ਧੂ ਰੋਗ ਦੀ ਜਿਹੜੀ ਆਪਾਂ ਬਿਮਾਰੀ ਕਹਿ ਦਿੰਦੇ ਹਾਂ, ਉਹਦੀ ਵੈਕਸੀਨ ਵੀ ਜਿਹੜੀ ਛੋਟੇ ਬੱਚਿਆਂ ਲਈ ਉਹ ਆਉਂਦੀ ਰਹਿੰਦੀ ਆ, ਉਹ ਸਤੰਬਰ ਜਾਂ ਅਕਤੂਬਰ ਦੇ ਨਜ਼ਦੀਕ ਉਹ ਲੱਗਦੀ ਆ ਜੀ।
ਹੂੰ ਹੂੰ ਜੀ ਡਾਕਟਰ ਸਾਹਿਬ, ਪਸ਼ੂਆਂ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦੇ ਉੱਤੇ ਜਿੰਨੀ ਵੀ ਚਰਚਾ ਕੀਤੀ ਜਾਵੇ ਉਨੀ ਥੋੜ੍ਹੀ ਹੈ, ਪਰ ਇਹਦੇ ਬਾਵਜੂਦ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ, ਕਿਸਾਨ ਭੈਣਾਂ ਨੂੰ ਜਾਂਦੇ ਹੋਏ ਕੀ ਸੁਝਾਅ ਦੇਣਾ ਚਾਹੋਗੇ?
ਇੱਕ ਤਾਂ ਜਿਹੜੇ ਕਿਸਾਨ ਵੀਰ ਨੇ ਆਪਣੇ, ਉਹ ਅੱਜ ਕੱਲ੍ਹ ਜੋ ਸਮੱਸਿਆ ਜਿਹੜੀ ਜ਼ਿਆਦਾ ਆ ਰਹੀ ਆ ਉਹ ਰਿਪੀਟਰ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ।
ਹੂੰ
ਰਿਪੀਟਰ ਮਤਲਬ ਕਿ ਪਸ਼ੂ ਰਹਿੰਦਾ ਨਹੀਂ, ਵਾਰ-ਵਾਰ ਆਪਾਂ ਉਹਦੇ ਟੀਕਾ ਲਵਾਉਂਦੇ ਹਾਂ।
ਹੂੰ
ਇੱਕ ਤਾਂ ਮੇਰੀ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਜਿਹੜਾ ਉਹ ਏ ਆਈ ਦਾ ਕੰਮ ਆ ਜਾਂ ਆਰਟੀਫਿਸ਼ਅਲ ਇਨਸੈਮੀਨੇਸ਼ਨ ਬੋਲਦੇ ਹਾਂ ਆਪਾਂ ਟੀਕਾ ਲਵਾਉਣ ਨੂੰ, ਉਹ ਹਮੇਸ਼ਾ ਇੱਕ ਟੈਕਨੀਕਲ ਬੰਦੇ ਤੋਂ ਲਵਾਓ।
ਹੂੰ
ਜੇਕਰ ਤੁਹਾਡੇ ਕੋਲ ਉਹਦੀ ਹੀਟ ਸਹੀ ਨਹੀਂ ਹੈ ਤਾਂ ਉਹਨੂੰ ਨਹੀਂ ਲਵਾਉਣਾ ਚਾਹੀਦਾ, ਕਾਹਲੀ ਨਹੀਂ ਕਰਨੀ।
ਹੂੰ
ਹਰ ਪਸ਼ੂ ਢਾਈ ਕੁਆਂਟਲ ਤੋਂ ਜਦੋਂ ਉੱਪਰ ਹੋ ਜਾਂਦਾ ਉਹਦੇ ਆਪਾਂ ਜਿਹੜਾ ਹੈਗਾ ਉਹ ਗਰਭਦਾਨ ਦਾ ਟੀਕਾ ਲਵਾਉਣਾ, ਕਿਉਂਕਿ ਜੇ ਆਪਾਂ ਸਹੀ ਸਮੇਂ 'ਤੇ ਟੀਕਾ ਨਹੀਂ ਲਵਾਵਾਂਗੇ ਤਾਂ ਹਮੇਸ਼ਾ ਰਿਪੀਟਰ ਦੇ ਚਾਂਸ ਹੋਣਗੇ। ਅਤੇ ਉਹਨੂੰ ਖੁਰਾਕ ਹੈ ਜਿਹੜੀ ਉਹ ਬਹੁਤ ਸਹੀ ਤਰੀਕੇ ਨਾਲ ਧਾਤਾਂ ਦਾ ਚੂਰਾ, ਪੇਟ ਦੇ ਕੀੜਿਆਂ ਦੀ ਦਵਾਈ ਸਹੀ ਸਹੀ ਸਮੇਂ 'ਤੇ ਦੇਣਾ ਚਾਹੀਦੀ ਆ ਅਤੇ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਅੱਗੇ ਵਧਣਾ ਚਾਹੀਦਾ ਪਸ਼ੂ ਪਾਲਕ ਦੇ ਧੰਦੇ ਦੇ ਵਿੱਚ।
ਜੀ ਬਿਲਕੁਲ ਜੀ। ਕਿਸਾਨ ਵੀਰੋ, ਤੁਹਾਡੇ ਵਾਸਤੇ ਅੱਜ ਦੀ ਇਹ ਖਾਸ ਜਾਣਕਾਰੀ ਸੀ ਜਿਹੜੀ ਤੁਹਾਡੇ ਨਾਲ ਡਾਕਟਰ ਗੁਰਜਾਪ ਸਿੰਘ ਹੋਰਾਂ ਨੇ ਸਾਂਝੀ ਕੀਤੀ ਹੈ, ਜੋ ਵੈਟਰਨਰੀ ਅਫਸਰ ਨੇ। ਤੇ ਬਹੁਤ-ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਤੁਸੀਂ ਸਾਡੇ ਸੱਦੇ ਤੇ ਕਿਸਾਨ ਵੀਰਾਂ ਵਾਸਤੇ ਲਾਹੇਵੰਦ ਜਾਣਕਾਰੀ ਲੈ ਕੇ ਆਏ।
ਧੰਨਵਾਦ ਜੀ।